ਤੇ ਮੈਂ ਹੈਰਾਨ ਆ ਵੀ ਬਾਈ ਨੇ ਪਹਿਲਾਂ ਵੀ ਸੁਪਰ ਸੀਡਰ ਨਾਲ ਕਣਕ ਬੀਜੀ ਸੀ ਤੇ ਉਸ ਤੋਂ ਬਾਅਦ ਫੇਰ ਦੁਬਾਰਾ ਕਣਕ ਸੁਪਰ ਸੀਡਰ ਨਾਲ ਬੀਜੀ ਜਾਂਦਾ। ਮਣੀ ਯਾਰ, ਕੀ ਚੱਕਰ ਹੋਊਗਾ ਇਹ ਹਿਸਾਬ?
ਇਹ ਸ਼ਾਇਦ ਮੇਰੇ ਹਿਸਾਬ ਨਾਲ ਦੂਰੀ ਬੀਜ ਦਊਂਗਾ ਯਾਰ।
ਦੂਰਾ ਨਹੀਂ ਲੱਗਦਾ ਮੈਨੂੰ, ਦੂਰਾ ਨਹੀਂ ਕੰਮ ਲੱਗਦਾ, ਇਹ ਕੰਮ ਗੜਬੜ ਲੱਗਦੀ ਹੈ ਮੈਨੂੰ ਕੋਈ।
ਮੈਨੂੰ ਆਏ ਚੱਕਰ ਕਿਉਂਕਿ ਦੂਰੀ ਮਾਲਾ ਬੀਜ ਦਾ ਫਿਰ ਸਾਰੀ ਰੱਖਣੀ ਸੀ ਕਿ ਰਹਿਣੇ ਆਪਾਂ ਚੱਲ ਜਾ ਕੇ ਕੋਲ ਹੀ ਪੁੱਛ ਲੈਣੇ ਉਹਦੇ।
ਯਾਰ। ਕੋਲੇ ਜਾ ਕੇ ਪੁੱਛਦੇ ਆ ਆਪਾਂ, ਹਨਾ?
ਹਾਂ, ਕਿਉਂਕਿ ਵਿੱਚ ਮੈਨੂੰ ਆ ਲਾਭ ਵਿੱਚ ਵਿੱਚ ਲੱਗਦੀ ਹੈ ਨਾ।
ਤਾਂ ਹਾਂ ਵੀ ਵਿੱਚ ਵਿੱਚ ਹਨਾ, ਵਿੱਚ ਆਹ ਵੇਖੀ, ਵੈਸੇ ਬੀਜੀ ਨੂੰ ਮੈਨੂੰ ਲੱਗਦਾ ਕਾਫੀ ਦਿਨ ਹੀ ਹੋ ਗਏ ਆ, ਹਨਾ?
ਹਾਂ
ਤੇ ਮੈਨੂੰ ਡਾਊਟ ਆ ਵੀ ਕਿਤੇ ਕਣਕ ਉੱਗੀ ਨਹੀਂ, ਇਹ ਦੁਬਾਰਾ ਬੀਜਦੇ ਹੋਣੇ ਆ।
ਹਾਂ, ਚੱਲ ਕੋਈ ਨਹੀਂ, ਆਪਾਂ ਬਾਈ ਦੇ ਜਾ ਕੇ ਪੁੱਛ ਲੈਨੇ ਆ।
ਆ ਜਾ ਆ ਜਾ, ਆਪਾਂ ਪੁੱਛਦੇ ਆ ਬਾਈ ਨੂੰ।
ਚਲੋ ਚਲੋ।
ਬੰਦ ਕਰ ਲਾ ਬਾਈ। ਆਪਣੇ ਕਣਕ ਦੁਬਾਰਾ ਬੀਜੀ ਜਾਂਦੇ ਤੁਸੀਂ?
ਬਾਈ ਕਣਕ ਉੱਗਰੀ ਨਹੀਂ, ਬੀ ਮਾੜਾ ਦੇਤਾ ਬਾਈ ਜੀ।
ਉੱਗਰੀ ਨਹੀਂ? ਅੱਛਾ, ਤੇ ਆ ਪਹਿਲਾਂ ਕਦੋਂ ਬੀਜੀ ਸੀ ਆ ਕਣਕ?
ਹਾਂਜੀ, ਇਹ ਜੀ ਅੱਜ 9 ਦਿਨ ਹੋ ਗਏ ਜੀ ਇਹਨੂੰ ਬੀਜੀ ਨੂੰ।
9 ਦਿਨ ਹੋ ਗਏ ਬੀਜੀ ਨੂੰ।
ਹਾਂਜੀ, ਤਾਂ ਵੇਖ ਲਓ ਵਿਰਲੀ ਵਿਰਲੀ ਨਿਕਲੀ ਆ ਤੇ ਅਸੀਂ ਤਾਂ ਮੂੰਹ ਨਹੀਂ ਵੇਖੀ ਜਾਂਦੇ ਇਹਨਾਂ ਦੇ।
ਯਾਰ ਸੱਚੀ ਯਾਰ, 9 ਦਿਨਾਂ 'ਚ ਤਾਂ ਕਣਕ ਐ ਪੂਰੀ ਯਾਰ ਪਤਾ ਲੱਗ ਜਾਂਦਾ ਹਨਾ, ਬੀਜ ਟੰਗੂਰ ਮਾਰ ਜਾਂਦਾ।
ਹਾਂ ਬਾਈ ਯਾਰ, ਇਹ ਹੁਣ ਸਾਡੀ ਗੱਲ ਨਹੀਂ ਸੁਣਦੇ ਯਾਰ ਬੀ ਵਾਲੇ ਯਾਰ।
ਹਾਂ, ਵਿਖਾ ਹਾਂ ਕਿਹੜਾ ਗੱਟਾ ਤੇਰੇ ਕੋਲ ਬੀਜ ਦਾ ਜਿਹੜਾ ਹੈਗੇ ਗੱਟੇ ਜਿਹੜੇ?
ਜੀ ਹੈਗੇ, ਸਾਰਾ ਕੁਝ ਹੈਗਾ।
ਬੀਜ ਦਾ ਨਾਂ ਪਤਾ ਕਿਹੜਾ ਬੀਜਿਆ ਸੀਗਾ?
ਹਾਂਜੀ,
ਲਓ ਵੀ ਦੋਸਤੋ, ਕਣਕ ਉੱਗਰੀ ਨਹੀਂ ਤੇ ਤਾਂ ਬਾਈ ਦੁਬਾਰਾ ਬੀਜੀ ਜਾਂਦੇ ਆ।
ਇਹ
ਤੇ ਬਾਈ ਇਹ pbw 803 ਸੀਗਾ?
ਹਾਂਜੀ ਹਾਂਜੀ ਹਾਂਜੀ,
ਅੱਛਾ, ਆਹ ਪਰਚੀਆਂ ਬਾਈ ਕੋਲੇ pbw 803, ਕਿਹੜੇ ਹੋਰ ਕਿਹੜੇ ਬੀਜ ਇਹ?
ਇਹ ਇੱਕ ਹੀ ਹੈ ਜੀ ਇਹ।
ਇੱਕ ਹੀ ਹੈ, pbw 803 ਲਿਆਂਦਾ ਸੀ ਹੈਂ।
ਹਾਂਜੀ ਹਾਂ ਹਾਂਜੀ ਹਾਂਜੀ, ਇਹ 22 ਗੱਟੇ ਲਿਆਂਦੇ ਸੀ ਜੀ ਆਪਾਂ।
ਆਹ ਫੜ ਪਰਚੀਆਂ। ਇਹ 22 ਗੱਟੇ ਲਿਆਂਦੇ ਤੇ ਕਿੰਨੇ ਕਿੱਲੇ ਬੀਜੀ ਸੀ ਬਾਈ ਇਹ?
ਇਹ 22 ਕਿੱਲੇ ਬੀਜੇ ਬਾਈ ਆਪਾਂ।
22 ਕਿੱਲੇ ਬੀਜੀ ਬਾਈ ਜੀ। ਤੇ ਆਹ ਰਹਿ ਗੱਟੇ ਤੇ ਮੱਤਾ ਸੀਡਸ ਤੋਂ ਲੈ ਕੇ ਆਈ ਸੀ ਬੀ। ਮੱਤਾ ਸੀਡ ਫਾਰਮ ਇਹ ਹੈਗਾ plot cum office DG focal point ਕੋਟਕਪੂਰੇ ਤੋਂ।
ਹਾਂਜੀ
ਇਹ ਤਾਂ ਯਾਰ ਬਹੁਤ ਮਸ਼ਹੂਰ ਆ ਹਨਾ ਮੱਤਾ ਸੀਡ ਫਾਰਮ।
ਹਾਂਜੀ, ਹੁਣ ਇਹ ਸਾਡੀ ਗੱਲ ਹੀ ਨਹੀਂ ਸੁਣਦੇ ਜੀ।
ਅੱਛਾ ਯਾਰ, 20 ਕਿੱਲੇ ਕਣਕ ਤੁਹਾਡੀ ਨਹੀਂ ਉੱਗੀ ਇਹਦੇ ਨਾਲ?
ਹਾਂ ਨਹੀਂ ਜੀ, ਵੇਖ ਲਓ, ਤੁਹਾਨੂੰ ਵਿਖਾ ਦਿੰਦੇ, ਸਾਰੀ ਵਿਖਾ ਦਿੰਦੇ ਆ।
ਅੱਛਾ, ਸਾਰੀ ਦੁਬਾਰਾ ਬੀਜੀ ਤੁਸੀਂ?
ਹਾਂਜੀ ਹਾਂਜੀ, ਸਾਰੀ ਦੁਬਾਰਾ। ਹੁਣ ਕੱਲ ਕਹਿੰਦੇ ਸੀ ਸਾਡੇ ਕੋਲ, ਕਹਿੰਦੇ ਸੀ ਆਵਾਂਗੇ ਆਵਾਂਗੇ,
ਅੱਛਾ,
ਐ ਨਿਕਲਿਆ ਜੀ, ਐ ਪਟਾਕਾ ਮਾਰ ਜਾਂਦੇ ਆ ਦਾਣੇ, ਵੇਖ ਲਓ ਤੁਸੀਂ,
ਕੱਲ ਵੀ ਨਹੀਂ ਆਏਗੇ।
ਲਓ ਜੀ, ਆਹ ਦੇਖੋ ਜੀ, 9 ਦਿਨ ਹੋਏ ਹੁਣ, ਅੱਜ 10ਵਾਂ ਦਿਨ ਆ ਤੇ ਬੀਜ ਪੁੰਗਰੇ ਨਾ ਵੇਖ ਲਓ ਜੀ।
ਆਹ ਵੇਖ ਲਓ,
ਇਹ ਮੱਤਾ ਸੀਡਸ ਕੋਟਕਪੂਰਾ ਤੋਂ ਬੀਜ ਲਿਆਏ ਆ ਬਾਈ। ਤੇ ਆਹ ਵੇਖ ਲਓ ਜੀ। ਬਾਈ ਤੁਹਾਡਾ ਪੂਰਾ ਨਾਂ ਕੀ ਹੈ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ।
ਹਾਂਜੀ,
ਤੇ ਕੀ ਰੇਟ ਗੱਟਾ ਲਿਆਂਦਾ ਸੀ ਬੀਜ ਦਾ ਇਹ?
ਇਹ ਗੱਟਾ ਲਿਆਂਦਾ ਸੀ 1400 ਮੈਨੂੰ ਲੱਗਦਾ ਕੁਛ ਰੁਪਈਏ ਲੈ ਕੇ ਆਏ ਸੀ।
1400 ਦਾ ਬੀਜ ਲਿਆਂਦਾ ਤੁਸੀਂ ਹੈਂ?
ਹਾਂਜੀ ਹਾਂਜੀ,
ਇਹਦਾ ਬਾਈ ਬਹੁਤ ਘੱਟ ਆ ਯਾਰ, DAP ਵੀ ਗਈ ਵਿੱਚ ਹੀ ਫਿਰ ਹੈਂ।
DAP ਵੀ ਗਈ ਬਈ ਵਿੱਚੇ।
ਵਿੱਚ ਹੀ ਗਈ।
ਤੇ ਹੁਣ ਕਿਹੜੀ ਕਣਕ ਬੀਜੀ ਜਾਂਦੇ ਆ?
ਹੁਣ ਅਸੀਂ 29 60 ਬੀਜੀ ਜਾਂਦੇ ਆ, 30 30 86 ਦੇ 29 60।
29 60, 29 60 ਘਰ ਦੀ ਆ ਉਹ?
ਨਹੀਂ, ਉਹ ਵੀ ਮੁੱਲ ਹੀ ਲੈਂਦਾ ਫਿਰ ਅਸੀਂ।
ਉਹ ਵੀ ਮੁੱਲ ਹੀ ਲਿਆਂਦਾ।
ਹਾਂਜੀ,
ਯਾਰ ਦੂਹਰਾ ਖਰਚਾ ਪੈ ਗਿਆ ਹੈ।
ਖਰਚਾ ਤਾਂ ਪਿਆ ਹੀ ਆ ਬਾਈ, ਉਹ ਤਾਂ ਤੁਹਾਡੇ ਸਾਹਮਣੇ ਦੇਖ ਲਓ।
ਵੇਖ ਲਓ, 60 ਕਿਲੋ ਰਹਿ ਗਈ।
ਤੇ ਸੁਪਰ ਸੀਡਰ ਕਿਰਾਏ ਤੇ ਬਈ, ਇਹ ਕਿਰਾਏ ਤੇ ਬਜਾਈ, ਅਸੀਂ ਕਿਹੜਾ ਆਪ ਕਿਰਾਏ ਤੇ ਬਜਾਈ ਆ।
ਕਿਰਾਏ ਤੇ ਬਜਾਈ। ਤੇ ਪਿਛਲੇ ਵਾਰੀ ਕਿਰਾਇਆ ਕੀ ਦਿੱਤਾ ਸੀ ਇਹਦਾ?
ਇਹ 1500 ਰੁਪਈਆ ਕਿਰਾਇਆ ਦਿੱਤਾ ਜੀ, ਤੇ 1500 ਹੀ ਅਗਲਾ ਐਤਕੀ ਲਊਗਾ।
ਤੇ ਐਰਕੀ 3000 ਚ ਤਾਂ ਬਜਾਈ ਪੈ ਗਈ।
ਹਾਂਜੀ,
ਯਾਰ ਬਹੁਤ ਮਾੜਾ, ਬਹੁਤ ਧੱਕਾ ਬਾਈ ਜੀ।
ਹਾਂ,
ਤਾਂ ਦੇਖ ਲਓ ਵੀ ਜ਼ਿਮੀਂਦਾਰੋ ਧੱਕਾ ਕਰੀ ਜਾਂਦੇ ਆ ਬੀ ਵਾਲੇ। ਆ ਸਾਹਮਣੇ ਪਏ ਗੱਟੇ ਤੁਹਾਡੇ ਸਾਹਮਣੇ ਆ। ਤੇ ਆ ਕੀ ਠੇਕੇ ਤੇ ਵਾਣ ਕੇ ਹਿੱਸੇ ਤੇ ਆਪਣੇ ਕੋਲ?
ਨਹੀਂ, ਹਿੱਸੇ ਦੇ ਆਪਣੇ ਕੋਲੇ ਬਾਈ।
ਹਿੱਸੇ ਤੇ ਆ।
ਹਾਂਜੀ,
ਤੇ ਯਾਨੀ ਕਿ ਤੈਨੂੰ ਪੈ ਜਾਣਾ ਸਾਰਾ ਖਰਚਾ ਹਨਾ।
ਇਹ ਤਾਂ ਮੈਨੂੰ ਹੀ ਪੈਣਾ।
ਕਿੰਨਾ ਵਾਣ ਆ ਤੇਰੇ ਕੋਲ ਸਾਰਾ ਜਿਹੜਾ ਹਿੱਸੇ ਹਿੱਸੇ ਤੇ ਜਿਹੜਾ ਖਰਾਬ ਹੋਇਆ ਯਾਨੀ ਕਿ?
22 ਕਿੱਲੇ ਆ ਜੀ।
22 ਕਿੱਲੇ, ਠੀਕ ਆ।
ਹਾਂਜੀ,
ਤੋ
ਵਾਹਨ ਤਾਂ ਜ਼ਿਆਦਾ ਕੁਛ ਵੈਸੇ ਪਹਿਲਾਂ ਜਿਹੜਾ ਹੋਰ ਬੀਜ ਬੀਜਿਆ ਸੀ, ਅਸੀਂ ਇਹਨਾਂ ਤੋਂ ਲਿਆਂਦਾ 100 ਗੱਟਾ ਬੀਜ ਦਾ।
ਅੱਛਾ
ਹਾਂ, 103 ਗੱਟੇ ਇਹਨਾਂ ਦੇ ਬੀਜ ਤੋਂ ਲੈ ਕੇ ਆਏ ਸੀ ਅਸੀਂ।
ਅੱਛਾ ਅੱਛਾ,
ਤੇ ਜਿਹੜਾ ਦੂਜਾ ਬੀਜ ਉਹ ਤਾਂ ਉੱਗਰਿਆ ਆ, 22 22 ਤਾਂ ਉੱਗਰਿਆ, 222 ਤਾਂ ਉੱਗਰਿਆ ਆ।
ਉਹ 22 ਉੱਗਰਿਆ ਆ, 222 ਉੱਗਰਿਆ ਤੇ ਇਹ ਨਹੀਂ ਉੱਗਰਿਆ ਜਿਹੜਾ pbw 800 ਜਿਹੜਾ ਦੱਸਿਆ ਤੁਸੀਂ 803, ਇਹ ਨਹੀਂ ਉੱਗਰਿਆ ਹੈ।
ਹਾਂ, ਇਹ ਨਹੀਂ ਉੱਗਿਆ। ਹਾਂ, 803 ਇਹ ਨਹੀਂ ਉੱਗਰਿਆ ਜੀ।
ਤੇ ਇਹਦੇ 'ਚ ਕੋਈ ਨੁਕਸ ਸੀ ਇਹ ਤਾਂ ਹੀ ਨਹੀਂ ਉੱਗਰਿਆ ਫਿਰ।
ਤਾਂ ਹੀ ਆ ਜਦੋਂ ਦਾਣਾ ਪੱਟ ਕੇ ਵੀ
ਇਹ ਜੀ ਦਾਣੇ ਪੜਾਸੇ ਸੀਗੇ, ਦਾਣਾ ਉਵੇਂ ਹੀ ਪਿਆ।
ਪੜਾਸੇ ਉਵੇਂ ਹੀ ਪਿਆ ਜੀ, ਉਵੇਂ ਹੀ ਪਿਆ। ਅੱਗੇ ਪੁੱਟ ਕੇ ਵਿਖਾਈ ਇੱਧਰ ਮਣੀ, ਇੱਧਰ ਕਰ ਆ ਬਾਈ, ਪੁੱਟ ਕੇ ਦਿਖਾਉਂਦੇ ਆ।
ਆਵੇ ਦਾਣੇ ਦੀ ਤਾਕਤ ਨਹੀਂ ਪੈਂਦੀ, ਬਾਹਰ ਨਿਕਲ ਜਾਵੇ।
ਆ ਲਓ ਜੀ।
ਲਓ ਜੀ, ਆਹ ਵੇਖੋ ਜੀ, ਪੁੰਗਰਿਆ ਹੀ ਨਹੀਂ, ਮਾੜਾ ਮੋਟਾ ਪੁੰਗਰਿਆ ਹੋਵੇ ਚੱਲ ਆਪਾਂ ਆਖੀਏ ਕਿਤੇ ਮੁੜ ਗਿਆ ਹਨਾ ਥੱਲੇ, ਚੱਲ ਨਹੀਂ ਉੱਗਿਆ, ਚੱਲ ਮਿੱਟੀ ਪੈ ਗਈ, ਪਰ ਆਹ ਦੇਖ ਲਓ ਦੋਸਤੋ ਪੁੰਗਰਿਆ ਹੀ ਨਹੀਂ ਦਾਣਾ ਤੇ ਨਿਕਲੂਗਾ ਕੀ। ਤਾਂ ਬਹੁਤ ਧੱਕਾ ਬਾਈ ਜੀ। ਤੇ ਤੁਸੀਂ ਕੋਈ ਥਾਣੇ ਦਰਖਾਸਤ ਜਾਂ ਉਹਨਾਂ ਨੂੰ ਕਿਹਾ ਨਹੀਂ ਜਾ ਕੇ ਯਾਰ ਵੀ?
ਨਹੀਂ ਕਿਹਾ ਸੀ, ਸਾਡੀ ਗੱਲ ਹੀ ਨਹੀਂ ਸੁਣੀ ਜੀ ਉਹਨਾਂ ਨੇ ਅਜੇ।
ਕਿਹਾ ਵੀ ਤਾਂ ਗੱਲ ਹੀ ਨਹੀਂ ਸੁਣਦੇ।
ਅੱਛਾ,
ਹਾਂ, ਪਹਿਲਾਂ ਕਹਿੰਦੇ ਸੀ ਅਸੀਂ ਆਉਣੇ ਆਉਣੇ ਆ, ਵੇਚਦੇ ਆ। ਅਸੀਂ ਤਾਂ 2 ਦਿਨ ਪਹਿਲਾਂ ਵੀ ਲੇਟ ਹੋ ਗਏ ਸਗੋਂ।
ਕੱਲ ਵੀ ਕਹਿੰਦੇ ਆਉਣੇ ਆ, ਕੱਲ ਵੀ ਨਹੀਂ ਆਏ।
ਕੱਲ੍ਹ ਕਹਿੰਦੇ ਆਉਣੇ ਆ, ਕੱਲ੍ਹ ਨਹੀਂ ਆਏ ਉਹ।
ਨਹੀਂ ਤੁਹਾਡੇ ਨਾਲ 5 ਸਾਲ ਪੁਰਾਣਾ ਵਿਹਾਰ ਆ ਵੀ ਤੁਸੀਂ ਆਏ ਵਾਰੀ ਬੀ ਲੈ ਕੇ ਆਉਣੇ ਇੱਥੋਂ
ਹਾਂਜੀ, ਝੋਨੇ ਦਾ ਵੀ ਲੈ ਕੇ ਆਈਦਾ ਇਹਨਾਂ ਤੋਂ।
ਉਹ ਅੱਗੇ ਉੱਗੀ ਅੱਗੀ ਜਾਂਦਾ ਸੀ ਤੇ ਕੰਮ ਚੱਲੀ ਜਾਂਦਾ ਸੀਗਾ।
ਝੋਨੇ ਤੋਂ ਯਾਰ। ਅੱਛਾ, ਤੇ ਆਹ ਜਿਹੜਾ ਉੱਗਿਆ ਮਾੜਾ ਮੋਟਾ ਵੀ ਵਿਰਲਾ ਜਿਹਾ ਹੀ ਹੋ ਗਿਆ ਤੁਹਾਡਾ ਹਨਾ।
ਇਹ ਵਿਰਲਾ, ਇਹ ਰਲਾ ਕੇ ਬੀਜੀ ਸੀ ਜੀ।
ਪਤਾ ਨਹੀਂ ਲੱਗਿਆ, ਭੁਲੇਖੇ
ਫੇਰ ਲਾ ਕੇ ਬੀਜੀ ਚੱਲ ਡੰਗ ਲਾ
ਅੱਛਾ, ਆਹ ਜਿਹੜੀ ਤੁਸੀਂ ਰਲਾ ਕੇ ਬੀਜੀ ਆ
ਇਹ ਰਲਾ ਕੇ ਬੀਜੀ ਜਿਹੜੀ ਉਹ ਜਿਹੜੀ 222 ਤਾਂ ਉੱਗਰਿਆ ਹੀ ਆ।
ਭੁਲੇਖੇ ਨਾਲ ਗੱਟਾ ਪੈ ਗਿਆ,
222 ਉੱਗ ਰਹੀ ਆ ਤੇ ਜਿਹੜਾ ਉਹ ਦੂਜਾ ਵੀ ਉਹ ਨਹੀਂ ਉੱਗ ਰਿਹਾ
ਹਾਂ, ਉਹ
ਉਹ ਨਹੀਂ ਉਗਰਿਆ, ਤਾਂ ਹੀ ਤੇ
ਹੈ।
ਨਹੀਂ ਉੱਗਰਿਆ।
ਵਿਰਲੀ ਰਹਿ ਗਈ ਏ।
ਹੁਣ ਤੁਹਾਡੀ ਕਿਵੇਂ ਮਦਦ ਕਰਨ ਵੀ ਜਿਵੇਂ ਵੀ ਤੁਸੀਂ?
ਸਾਨੂੰ ਜੀ ਇੱਕ ਤਾਂ ਸੁਪਰ ਸੀਡਰ ਤੇ ਪੈਸੇ ਚਾਹੀਦੇ ਆ ਵਾਹੀ ਬਿਜਾਈ ਦੇ, ਇੱਕ ਸਾਡਾ ਬੀਜ ਚਾਹੀਦਾ ਸਾਨੂੰ।
ਅੱਛਾ, ਬੀਜ ਚਾਹੀਦਾ।
ਹਾਂਜੀ,
ਚਲੋ ਕੋਈ ਗੱਲ ਨਹੀਂ ਦੋਸਤੋ, ਵੀ ਵੀਡੀਓ, ਹਾਂ ਤੁਹਾਡਾ ਕੀ ਕਸੂਰ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਵੀ ਇਹ 'ਚ ਸਾਡਾ ਕੀ ਕਸੂਰ ਆ ਦੱਸੋ?
ਇੱਕ ਆਪਾਂ ਨੂੰ ਸੱਚ ਬਿੱਲ ਬੁੱਲ ਦਿੱਤਾ ਸੀ ਉਹਨਾਂ ਨੇ ਕਿ ਨਹੀਂ?
ਨਹੀਂ, ਬਿੱਲ ਨਹੀਂ ਦਿੱਤਾ ਇਹਨਾਂ ਨੇ।
ਬਿੱਲ ਨਹੀਂ ਦਿੱਤਾ ਤੁਹਾਨੂੰ, ਬਿੱਲ ਤੁਹਾਨੂੰ ਤਾਂ ਹੀ ਨਹੀਂ ਦਿੱਤਾ ਜੇ ਵੀ।
ਹਾਂਜੀ ਹਾਂਜੀ, ਫਿਰ ਇਹਨਾਂ ਨੂੰ ਅਸੀਂ, ਸਾਡੇ ਕੋਲ ਰਿਕਾਰਡਿੰਗ ਹੀ ਪਈ ਆ, ਅਸੀਂ ਇਹਨਾਂ ਨੂੰ ਫੋਨ ਕੀਤਾ ਸੀਗਾ ਵੀ ਤੁਹਾਡੀ, ਹਾਂ, ਇਹਨਾਂ ਨੂੰ ਵੀ ਇਹ ਕਹਿੰਦੇ ਸਾਡੀ ਅੱਗੇ ਸਾਨੂੰ ਹੋਰ ਕਿਤੋਂ ਵੀ ਨੌਬਤ ਆਈ ਆ ਤਾਂ ਅਸੀਂ ਤੁਹਾਨੂੰ ਕਹਿੰਦੇ ਬੀਜ ਦੇ ਦਿੰਨੇ ਆ, ਬਾਅਦ ਚ ਬੀਜ ਤੋਂ ਹੀ ਮੁੱਕਰਦੇ ਹੁਣ।
ਹੈਂ, ਤੁਹਾਡੇ ਕੋਲ ਰਿਕਾਰਡਿੰਗ ਹੈਗੀ ਆ? ਬਸ ਠੀਕ ਆ। ਅੱਛਾ ਅੱਛਾ, ਹੁਣ ਬੀਜ ਤੋਂ ਵੀ ਮੁੱਕਰਦੇ
ਹਾਂਜੀ,
ਪਹਿਲਾਂ ਕਹਿੰਦੇ ਹੋਰ ਨੇ ਵੀ ਸਾਨੂੰ ਸ਼ਿਕਾਇਤ ਕਰੀ ਆ।
ਤੇ ਸਾਨੂੰ ਉਦੋਂ ਹੀ ਦੱਸ ਦਿੰਦੇ ਵੀ ਸ਼ਿਕਾਇਤ ਕੀਤੀ, ਅਸੀਂ ਉਦੋਂ ਨਾ ਬੀਜਦੇ।
ਯਾਰ, ਜੇ ਸ਼ਿਕਾਇਤ ਕੀਤੀ ਸੀ ਤਾਂ ਯਾਰ। ਨਹੀਂ ਨਹੀਂ, ਧੱਕਾ ਬਾਈ ਜੀ, ਜ਼ਿਮੀਦਾਰ ਮਰਦਾ ਹੀ ਇੱਥੋਂ, ਬਹੁਤ ਧੱਕਾ ਬਾਈ, ਬਹੁਤ ਧੱਕਾ।
ਨਹੀਂ, ਇੱਕ ਤਾਂ ਬੱਤਰ ਹੁਣ ਸੁੱਕਿਆ ਪਿਆ, ਹੁਣ ਫਿਰ ਦੋ ਚਿੱਤਾ ਹੋਇਆ ਪਿਆ।
ਹੋਰ ਯਾਰ ਆ ਬਾਈ ਵਾਹਣ ਵਿਖਾਈ ਮਾੜਾ ਸਾਰਾ ਬਾਈ ਦਾ। ਦੇਖੋ ਜੀ, ਘੱਟੋ ਘੱਟ ਵੀ 6-7 ਕਿੱਲੇ ਤਾਂ ਆਹੀ ਆ ਜੀ ਇਹਨਾਂ ਦੇ ਜਿਹੜੇ ਕਿ ਖਰਾਬ ਹੋ ਗਏ ਨੇ। ਤੇ ਬਾਕੀ ਵਾਹਣ ਕਿੱਧਰ ਆ ਜੀ?
ਬਾਕੀ ਉਹ ਨਹਿਰੋਂ 8 ਕਿੱਲੇ 5 ਕਿੱਲੇ ਬੀਜ ਸੱਜਰੇ ਹੀ ਬੀਜ ਕੇ ਆਏ ਹੁਣੇ।
ਅੱਛਾ, 5 ਕਿੱਲੇ ਇੱਧਰ ਨੇ ਹੁਣੇ ਬੀਜ ਕੇ ਹੀ ਆਏ ਆ ਤੁਸੀਂ ਹਨਾ, ਇੱਧਰੋਂ ਤੁਰੇ ਹੀ ਆਉਂਦੇ ਸੀਗੇ।
ਹਾਂ, ਇਧਰੋਂ ਬੀਜ ਕੇ।
ਅੱਛਾ ਅੱਛਾ, ਤੇ ਚਲੋ ਕੋਈ ਗੱਲ ਨਹੀਂ। ਆਹ ਦੇਖ ਲਓ ਜੀ, ਇਹਦੇ 'ਚ ਯਾਨੀ ਕਿ ਬੀਜ ਇਹਨਾਂ ਨੇ ਪਾਇਆ, ਜਿਹੜਾ ਤਾਂ ਬੀਜ ਚੰਗਾ ਸੀ ਉਹ ਉੱਗ ਪਿਆ। ਬਾਕੀ ਆਹ ਵੇਖ ਲਓ ਕਿਤੇ ਕਿਤੇ ਆ ਜਿੱਥੇ ਨਹੀਂ ਉੱਗਿਆ ਉੱਥੇ ਯਾਨੀ ਕਿ ਬੀਜ ਜਿਹੜਾ pbw 803 ਸੀਗਾ।
ਤੋ ਦੋਸਤੋ, ਇਸ ਕਿਸਾਨ ਦੀ ਕੀਤੀ ਜਾਵੇ ਮਦਦ। ਖਾਸ ਕਰਕੇ ਮੈਂ ਕਿਸਾਨ ਯੂਨੀਅਨ ਵਾਲਿਆਂ ਨੂੰ ਕਹਿਣਾ ਵੀ ਬਾਈ ਜੀ 22 ਕਿੱਲੇ ਕਣਕ ਸੀਗੀ, ਬਿਲਕੁਲ ਨਹੀਂ ਉੱਗੀ। ਇੱਕ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਹੈ ਵੀ ਇਹਨਾਂ ਨੇ ਬਿੱਲ ਨਹੀਂ ਲਏ, ਗੱਟੇ ਜ਼ਰੂਰ ਆ ਇਹਨਾਂ ਕੋਲੇ ਜੀ ਆ ਮੱਤਾ ਸੀਡ ਫਾਰਮ ਦੇ।
ਬਿੱਲ ਲੈਣਾ ਜ਼ਰੂਰੀ ਹੈ ਜੀ। ਜਦੋਂ ਵੀ ਕਿਸੇ ਤੋਂ ਬੀਜ ਲਓ ਤਾਂ ਬਿੱਲ ਲਓ, ਸਭ ਤੋਂ ਪਹਿਲਾਂ ਬਿੱਲ, ਠੀਕ ਹੈ ਨਾ ਜੀ। ਤਾਂ ਬਾਕੀ ਹੁਣ ਦੇਖੋ ਕੀ ਬਣਦਾ। ਕਹਿੰਦੇ ਤਾਂ ਹੈ ਵੀ ਸਾਡੇ ਕੋਲ ਰਿਕਾਰਡਿੰਗਾਂ ਵੀ ਆ, ਤੇ ਪਰ ਜਿੰਨੀ ਵੀ ਹੋ ਸਕਦੀ ਹੈ ਗਰੀਬ ਦੀ ਮਦਦ ਕਰੋ, ਨਹੀਂ ਤਾਂ ਉਹਨੂੰ ਕਮ ਸੇ ਕਮ ਕਣਕ ਦਾ ਬੀਜ ਜੇ ਮਿਲ ਜੇ ਦੁਬਾਰਾ ਜਾਂ ਉਸਦੇ ਪੈਸੇ ਮਿਲ ਜਾਣ ਤਾਂ ਇਹ ਬਹੁਤ ਵੱਡੀ ਗੱਲ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਬਾਈ ਦਰਸ਼ਨ ਸਿੰਘ ਜੀ ਦਾ ਕਹਿਣਾ ਇਹ, ਨਾਲੇ 5 ਸਾਲ ਪੁਰਾਣਾ ਵਿਹਾਰ ਸੀ ਜਿਹੜਾ ਕਿ ਉਹਨਾਂ ਨੇ ਬੀਜ ਮਾੜਾ ਦੇ ਕੇ ਖਤਮ ਕਰ ਲਿਆ, ਹੈ ਨਾ। 5 ਸਾਲ ਪੁਰਾਣਾ ਗ੍ਰਾਹਕ ਹੋਵੇ, ਉਸ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ। ਬਾਕੀ ਤੁਹਾਡਾ ਕੀ ਕਹਿਣਾ ਕਮੈਂਟਾਂ 'ਚ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਕਿਸਾਨ ਦੀ ਮਦਦ ਹੋ ਸਕੇ। Thank you, ਧੰਨਵਾਦ।